ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਕਰਦੇ ਆਪਾਂ ਖੁੱਡੇ ਦੀ ਸਫਾਈ ਤੇ ਕਬੂਤਰੀਆਂ ਸਾਰੀਆਂ ਵੱਡੀਆਂ ਕੱਢ ਲਈਆਂ ਆਪਾਂ ਇੱਥੇ ਬਾਹਰ। ਆਹ ਦੇਖੋ ਇਧਰ, ਤੇ ਇੱਥੇ ਬਿਠਾਉਂਦੇ ਆਪਾਂ ਬੱਚੇ ਸਾਰੇ, ਅੰਦਰੋਂ ਫੜਦੇ ਆ। ਆ ਰਹੇ ਆ ਬੱਚੇ ਛੋਟੇ, ਤੇ ਬਾਕੀ ਜਿਹੜੇ ਪੱਠੇ ਬਾਜੀ ਛੱਡਣ ਵਾਲੇ ਵੱਡੇ ਹਨਾ, ਛੱਡਣੇ ਤਾਂ ਛੋਟੇ ਵੀ ਆਪਾਂ, ਉਹ ਆਪਾਂ ਨਹੀਂ ਕੱਢਦੇ। ਆਹ ਦੇਖ ਲਓ, ਰੁਮਾਲ ਪਾ ਲਿਆ ਆਪਾਂ ਮੂੰਹ ਤੇ, ਕਿਉਂਕਿ ਯਾਰ ਛੋਟੇ ਛੋਟੇ ਜਿਹੜੇ ਖੰਭ ਆ ਨਾ ਬੱਚਿਆਂ ਦੇ, ਤੇ ਉਹ ਅੰਦਰ ਜਾਂਦੇ ਸਾਹ ਦੇ ਨਾਲ, ਤਾਂ ਕਰਕੇ ਆਪਣੀ ਸੇਫਟੀ ਆਪਾਂ ਆਪ ਹੀ ਕਰਨੀ ਆ। ਆਹ ਵੀ ਕੱਢ ਲਈਏ ਸਟੈਂਡ ਕੁੱਜੀ ਵਾਲਾ ਬਾਹਰ, ਇੱਥੇ ਸੁੱਟ ਦਈਏ। ਹੁਣ ਫੜ ਗਏ ਬੱਚੇ ਸਾਰੇ, ਛਤਰੀ ਤੇ ਬਿਠਾ ਦਈਏ। ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਆਹ ਪੱਠਾ ਛੱਡ ਗਏ ਆਪਾਂ, ਇਹ ਬੈਠੂਗਾ ਛਤਰੀ ਤੇ, ਆਪੇ ਬੱਚਿਆਂ ਨੂੰ ਬਿਠਾਊਗਾ ਆਹ ਵਾਲਾ। ਚੱਲ ਓਏ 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 ਓਏ, ਉਹ ਬਹਿ ਗਿਆ ਨਾ ਜਾਲ ਤੇ। ਹੁਣ ਹੋਰ ਛੱਡਦੇ ਆ। ਇੱਥੋਂ ਨਾ ਕੋਈ ਵੱਡਾ ਪੱਠਾ ਨਿਕਲ ਜੇ, ਇਹ ਵੀ ਆਪਾਂ ਧਿਆਨ ਰੱਖਣਾ। ਇਹ ਆ ਲੈ, ਤੂੰ ਜਾ ਬੇਟਾ, ਛਤਰੀ ਤੇ ਗਿਆ ਬਈ, ਇਹ ਤਾਂ ਹੋ ਗਿਆ। 2 ਨੰਬਰ ਆ ਯਾਰ, ਬੱਚੇ ਨੂੰ ਛੋਲੇ ਦਿੰਨੇ ਹੁੰਨੇ ਆਪਾਂ, ਥੋੜ੍ਹਾ ਜਿਹਾ weight ਇਹਦਾ ਥੋੜ੍ਹਾ ਜ਼ਿਆਦਾ ਹੀ ਘਟ ਗਿਆ। ਊਂ ਸੈੱਟ ਆ, ਕੱਲ੍ਹ ਵੀ ਤੇ ਅੱਜ ਵੀ ਦੇਵਾਂਗੇ ਛੋਲੇ ਨੂੰ। ਚੱਲ ਆ ਗਿਆ ਦੂਜਾ ਯਾਰ, ਕਾਲ ਕੰਤਰਾ ਇਹ ਨਾ ਇਕੱਲਾ ਉੱਡ ਖੜਦਾ ਵਾ। ਇੱਥੇ ਹੋਰ ਆ ਬੱਚੇ, ਇੱਥੇ ਹੀ ਬੜੇ ਬੈਠੇ ਲੱਗਦਾ। ਆ ਦੇ ਇੱਕ ਆ ਰਿਹਾ 75,000। ਚੱਲ ਉੱਡੀ। ਆਹ ਦੇਖੋ ਇੱਧਰ ਬਾਈ ਕੀ ਹੋ ਗਿਆ, ਲੈ ਆਂਡਾ ਟੁੱਟ ਗਿਆ ਯਾਰ। ਵੈਸੇ ਆਪਾਂ ਕਿਹੜਾ ਬੱਚਾ ਕਢਾਉਣਾ ਸੀ, ਉੱਪਰ ਗੋਡਾ ਰੱਖਿਆ ਗਿਆ ਯਾਰ। ਇੱਕ ਬੱਚਾ ਆ ਰਿਹਾ। ਚਲੋ ਜੀ ਬਹਿ ਗਏ। ਹੁਣ ਬਿਠਾਉਂਦੇ ਆਪਾਂ ਛੋਟੀ ਪਾਲਟੀ। ਇਹ ਦੋ ਤਾਂ ਬੈਠੇ ਦੋਨੇ ਭਾਈ, ਬਾਹਰ ਲੈ ਚੱਲ ਗਏ ਇਹਨਾਂ ਨੂੰ। ਲਓ ਬਾਈ, ਆਹ ਬਿਠਾਤੇ ਆਪਾਂ ਛੋਟੇ ਸਾਰੇ ਬੱਚੇ, ਦੇਖੋ ਫਿਰ। ਤੇ ਵੱਡੇ ਆਪਣੇ ਉੱਧਰ ਚੱਲ ਕੇ ਬਹਿ ਗਏ ਆ। ਇਹਨਾਂ ਨੂੰ ਵੀ ਛਤਰੀ ਤੇ ਭੇਜਦੇ ਆ। ਇੱਕ ਇਹਨਾਂ ਦਾ ਡਰ ਵੀ ਲੱਗਦਾ ਯਾਰ ਵੀ ਉੱਡ ਹੀ ਨਾ ਜਾਣ ਕਿਤੇ। ਚਲੋ ਉਧਰ, ਚਲੋ ਚਲੋ ਚਲੋ, ਸਿਆਣੇ ਬਣੋ, ਸਿਆਣੇ ਸਿਆਣੇ, ਬਹੁਤ ਸਿਆਣੇ ਆ ਬਾਈ, ਬਹੁਤ ਸਿਆਣੇ ਆ। ਚੱਲ ਵੀ ਚੱਲ, ਹੋ ਚੱਲ ਚੱਲ ਚੱਲ, ਭੱਜ ਭੱਜ ਭੱਜ, ਚੱਲ ਤੂੰ ਵੀ ਛਤਰੀ ਤੇ ਬੈਠਾ ਕਰੋ, ਇਹਦੇ ਮਗਰ ਨਾ ਲੱਗੋ। ਚਲੋ ਢੀਠ ਜਾ ਢੀਠਾ, ਚੱਲ ਛਤਰੀ ਤੇ ਚੱਲ, ਉਹ ਚੱਲ ਉਹ ਚੱਲ। ਮਸਾਂ ਹੀ ਜਾਂਦਾ ਬਾਈ ਯਾਰ, ਇੰਨਾ ਢੀਠ ਆ ਯਾਰ। ਓਏ ਬੱਚੇ ਨਹੀਂ ਕੁੱਟਣੇ ਤੇ ਲਫੇੜੇ। ਆਹ ਕੀ ਆ ਗਿਆ ਬਾਈ?
ਝਾਲਰ ਮਾਰੀ ਆ ਤੇ ਬਗਲ ਚ ਟੂਸਾ ਤੇ ਬਗਲ ਆ। ਇਹ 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 ਹੋ ਜਾਂਦਾ। ਆ ਤੇ ਆ ਗਿਆ। ਚਲੋ ਬਾਈ ਫਿਰਦਾ ਰਹਿੰਦਾ, ਆਪਾਂ ਕਰਦੇ ਆ ਸਫਾਈ। ਓਏ ਹੋਏ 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 ਹੋਏ, ਇੱਧਰ ਆ ਜਾ ਪੁੱਤ। ਆ ਵੀ ਕੱਲ੍ਹ ਯਾਰ ਬਾਈ ਉੱਡਦਾ ਸੀਗਾ, ਮੈਂ ਨਾਲ ਹੀ ਛਤਰੀ ਭੜਕਾਈ ਜਦੋਂ ਉੱਡ ਗਿਆ ਨਾ। ਚੱਲ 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 ਚੱਲ, ਬਹੁਤ ਸਿਆਣਾ। ਛਤਰੀ ਨਾ ਉੱਚੀ ਕਰਕੇ ਲਾਇਆ ਕਰਾਂਗੇ ਯਾਰ ਹੁਣ, ਕਿਉਂਕਿ ਉੱਡਣ ਦੀ ਕੋਸ਼ਿਸ਼ ਕਰਦੇ ਆ ਤੇ ਉੱਡਣ ਨਹੀਂ ਦੇਣਾ ਆਪਾਂ। ਤੇ ਬਾਅਦ ਚ ਇਹਨਾਂ ਨੂੰ ਦਿੰਨੇ ਆਪਾਂ ਛੋਲੇ। ਸਫਾਈ ਕਰਦਾ ਮੈਂ, ਆਹ ਦੇਖੋ, ਤੇ ਉਹ ਪਈ ਸਰੰਜ, ਪਾਣੀ, ਸਾਰਾ ਕੁਛ। ਕਿਤੇ ਤਾਂ ਬਾਈ ਭਿਉਂਤੇ ਜਾਂਦੇ ਛੋਲੇ ਹਨਾ ਮੇਰੇ ਤੋਂ, ਤੇ ਕਿਤੇ ਚੇਤਾ ਭੁੱਲ ਜਾਂਦਾ, ਤੇ ਫਿਰ ਤਾਂ ਕਰਕੇ ਆਪਾਂ ਸੁੱਕੇ ਦੇ ਦੇ ਠੀਕ ਆ, ਹਿਸਾਬ ਨਾਲ ਦੇ ਦੇ ਹੁੰਦੇ, 8-10 ਛੋਲੇ ਦੇ ਦਈਏ ਤੇ ਉੱਤੋਂ ਦੀ ਨਲਕੀ ਪਾਣੀ ਦੀ। ਤੇ ਵੈਦੀ ਆ ਕਿ ਦੁਪਹਿਰੇ ਮੈਂ ਚੈੱਕ ਕਰ ਜਾਂਦਾ ਹੁੰਦਾ ਜੇ ਪੋਟਾ ਹਨਾ ਜਾਮ ਹੁੰਦਾ ਕਈ ਵਾਰ, ਮਤਲਬ ਛੋਲਿਆਂ ਨਾ, ਕਿਉਂਕਿ ਛੋਲੇ ਪਾਣੀ ਬਹੁਤ ਪੀਂਦੇ, ਤੁਹਾਨੂੰ ਵੀ ਪਤਾ ਹੀ ਆ। ਤੇ ਪਾਣੀ ਹੋਰ ਦੇ ਦਿੰਦਾ ਹੁੰਦਾ। ਤੇ ਬਾਕੀ ਇੱਕ ਬਾਈਆਂ ਨੇ ਕੱਲ੍ਹ ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਅਸੀਲ ਕੁੱਕੜ ਲੈ ਕੇ, ਅਸੀਲ ਕੁੱਕੜ ਵੀ ਆਪਾਂ ਪੁੱਛ ਲਈ ਕੱਲ੍ਹ ਹੀ। ਮੈਂ ਲਾਡੀ ਨੂੰ ਯਾਰ, ਮੈਂ ਬਹੁਤ ਦਿਨਾਂ ਦਾ ਵੈਸੇ ਆਪ ਹੀ ਸੋਚੀ ਜਾਂਦਾ ਵੀ ਲੈ ਕੇ ਆਈਏ, ਲੈ ਕੇ ਆਈਏ। ਤੇ ਮੈਂ ਲਾਡੀ ਨੂੰ ਕੱਲ੍ਹ ਫੋਨ ਲਾਇਆ ਸੀ, ਲਾਡੀ ਨੇ ਫੋਨ ਨਹੀਂ ਚੱਕਿਆ, ਤੇ ਅੱਜ ਗੱਲ ਹੋ ਗਈ ਤਾਂ ਮੈਂ ਜ਼ਰੂਰ ਉਹਨੂੰ ਪੁੱਛੂੰਗਾ ਤੇ ਆਪਾਂ ਲੈ ਕੇ ਆਵਾਂਗੇ ਅਸੀਲ ਕੁੱਕੜ ਜਲਦੀ। ਤੇ ਜਿਹੜੀ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਮਿੱਟੀ ਸੁੱਟ ਦਿਓ ਕੁੱਕੜਾਂ ਦੇ ਖੁੱਡੇ 'ਚ, ਉਹ ਵੀ ਯਾਰ ਸੁੱਟ ਦਾਂਗੇ ਆਪਾਂ ਇੱਕ ਅੱਧੇ ਦਿਨ 'ਚ ਹੀ ਲੈ ਕੇ ਆਵਾਂਗੇ ਮਿੱਟੀ ਕਿਤੋਂ ਵਧੀਆ ਚੀਕਣੀ ਜੀ, ਤੇ ਉਹ ਵਿੱਚ ਲਿਆ ਕੇ ਸੁੱਟ ਦਾਂਗੇ, ਸੁਕਾ ਕੇ ਥੋੜ੍ਹੀ ਜਿਹੀ ਗਿੱਲੀ ਹੋਈ ਨਾ ਤੇ ਵਿੱਚ ਸੁੱਟ ਦਾਂਗੇ। ਹੁਣ ਆਪਾਂ ਕਰਦੇ ਹਾਂ ਸਫਾਈ, ਬਾਕੀ ਗੱਲਾਂ ਤੁਹਾਡੇ ਨਾਲ ਫੇਰ ਕਰਾਂਗੇ। ਤੇ ਬੱਚੇ ਆਪਣੇ ਆਹ ਉੱਡੇ ਫਿਰਦੇ ਇੱਧਰ, ਕੋਈ ਇੱਧਰ ਜਾਂਦਾ ਕੋਈ ਉੱਧਰ ਜਾਂਦਾ, ਇਹਨਾਂ ਨੂੰ ਜਾਣ ਦਿਓ। ਬਾਈ ਆਪਣਾ ਢੀਠ ਜਿਹੜਾ ਆਇਆ ਸੀ ਨਾਲ ਬੱਚਾ ਵੀ ਉੱਡ ਗਿਆ ਯਾਰ। ਆਹ ਦੇਖੋ ਇੱਧਰ, ਮੈਂ ਕਿਹਾ ਇਹਨੂੰ ਉਡਾ ਦਈਏ, ਚਾਰ ਗੇੜੇ ਪਾ ਲੂਗਾ, ਇਹ ਤਾਂ ਪਾਉਣ ਲੱਗ ਗਿਆ ਗੇੜੇ, ਤੇ ਨਾਲ ਇਹਨੇ ਬੱਚਾ ਵੀ ਉਡਾਤਾ ਪਤੰਦਰ ਨੇ। ਆਹ ਰਿਹਾ ਬੱਚਾ ਉੱਪਰ ਆ ਜੂਗਾ ਬੱਚਾ, ਐ ਤੇ ਪਹਿਲਾਂ ਵੀ ਹੁੰਦਾ ਉੱਡ ਜਾਂਦਾ ਵਾ, ਮਾੜਾ ਜਿਹਾ ਉੱਡਦਾ ਹੁੰਦਾ ਇਹ ਜਿੰਨਾ ਕਾ। ਦੇਖੋ ਹੁਣ ਇਹ ਇੱਕ ਅੱਧਾ ਗੇੜਾ ਪਾ ਕੇ ਨਾਲ ਹੀ ਬਹਿ ਜਾਂਦਾ ਹੁੰਦਾ। ਇਹ ਆ ਦੇਖੋ ਇੱਧਰ ਛਤਰੀ ਤੇ ਆਊਗਾ ਨਾਲੇ ਬੱਚਾ ਬਾਈ, ਜਾਣੀ ਦਾ ਪਾਸੇ ਨਹੀਂ ਬਹਿੰਦਾ, ਕਹਿਣ ਤੋਂ ਭਾਵ ਭਲਾ ਜਾਲ ਤੇ ਬਹਿ, ਵੈਸੇ ਛਤਰੀ ਤੇ ਬੈਠੂਗਾ। ਆਹ ਦੇਖੋ, ਕਿਉਂ ਮੈਂ ਕਿਹਾ ਸੀ ਨਾ ਬਾਈ ਇਹ ਢੀਠ ਆਪਣਾ ਆ ਫਿਰਦਾ। ਢੀਠ ਯਾਰ ਹੁਣ ਥੋੜ੍ਹੇ ਜਿਹੇ ਗੇੜੇ ਦੇਣ ਲੱਗ ਗਿਆ, ਪਹਿਲਾਂ ਨਹੀਂ ਸੀ ਦਿੰਦਾ ਹੁੰਦਾ। ਉੱਡ ਖੜ, ਚਾਰ ਗੇੜੇ ਦੇ ਲਾ ਪਤੰਦਰਾ, ਮਸਾਂ ਹੀ ਉੱਡਣ ਲੱਗਾ ਯਾਰ। ਇਹ ਕਿੱਥੇ ਉੱਡਦਾ ਸੀਗਾ। ਧੁੱਪਾ ਧੱਪਾ ਇਹਨੂੰ ਕੱਲ੍ਹ ਵੀ ਬਾਈ ਬਹੁਤ ਮਚਾਇਆ ਧੁੱਪੇ ਇਹਨੂੰ, ਫੇਰ ਉੱਡਿਆ ਥੋੜ੍ਹਾ ਜਿਹਾ ਹੁਣ ਅੱਜ।
ਚੜ੍ਹ ਗਿਆ, ਚੜ੍ਹ ਗਿਆ, ਉੱਚਾ ਚੜ੍ਹ ਗਿਆ ਬਾਈ। ਚਲੋ ਯਾਰ ਆਪਾਂ ਸਫਾਈ ਕਰ ਲਈਏ ਹਨਾ, ਇਹਨੂੰ ਫਿਰਦਾ ਰਹਿਣ ਗਿਆ ਜਾਂਦਾ, ਘਰ ਤੇ ਹੀ ਫਿਰਦਾ ਹੁੰਦਾ, ਇਹਨੂੰ ਸਭ ਪਤਾ ਹੈ ਤਾਂ ਆ ਜਾਂਦਾ ਹੁੰਦਾ। ਚੜ੍ਹ ਗਿਆ, ਉੱਚਾ ਵੀ ਚੜ੍ਹ ਗਿਆ। ਲੈ ਇੱਕ ਆਹ ਫਿਰਦਾ ਪਤਾ ਨਹੀਂ ਕਿਹਦਾ ਆ ਵੀਰ ਢੀਠ ਆ ਆਉਂਦਾ। ਲੈ ਓਏ ਬਾਈ ਆਪਾਂ ਐਂ ਕਰਕੇ ਢੀਠਾਂ ਤੇ ਬਹਿੰਦਾ ਫਿਰਦਾ ਵਾ, ਤੇ ਇਹਨੂੰ ਨਾ ਬਿਠਾ ਹੀ ਲਈ, ਪਤਾ ਕਿਉਂ? ਕਿਉਂਕਿ ਪਾਸੇ ਨਾ ਬਹਿ ਜੇ ਹਨਾ, ਫਿਰ ਮਾਹੌਲ ਬਾਹਲਾ ਖਰਾਬ ਹੋ ਜਾਊਗਾ। ਇਹ ਕਿੱਧਰ ਗਿਆ? ਆਹ ਫਿਰਦਾ। ਪਰ ਗੱਲ ਐ ਯਾਰ ਹਨਾ, ਜੇ ਇਹਨੂੰ ਆਪਾਂ ਬਿਠਾ ਲਿਆ ਇਹਨੇ ਮੁੜ ਕੇ ਇੱਥੇ ਹੀ ਗਿੱਝ ਜਾਣਾ ਇੰਨੇ ਕੁ ਟਾਈਮ ਤੇ ਉੱਡਣ ਤੇ। ਇਹਨੂੰ ਆਪੇ ਬੈਠਣ ਤੋਂ ਵਧੀਆ ਅੱਜ ਤਾਂ ਗੇੜੇ ਖੁਸ਼ ਹੋ ਕੇ ਪਾਈ ਜਾਂਦਾ। ਲੈ ਆਹ ਦੇ ਰਿਹਾ ਫਿਰਨ ਦੋ ਯਾਰ। ਲਓ ਏ ਬਾਈ ਛਤਰੀ ਇੱਕ ਮੈਂ ਲਿਆ ਕੇ ਹੋਰ ਲਾਤੀ ਯਾਰ। ਮੈਂ ਨਾ ਖੁੱਡੇ ਸਫਾਈ ਕਰੀ ਜਾਂਦਾ ਸੀਗਾ ਤੇ ਇੱਥੇ ਨਾ ਕਾਂ ਆਇਆ, ਦੋ ਤਾਂ ਬੱਚੇ ਮੈਂ ਤਾੜਤੇ ਆ, ਇੱਕ ਆ ਬੈਠਾ ਤੇ ਇੱਕ ਉੱਡਿਆ ਫਿਰਦਾ ਯਾਰ, ਨਵਾਂ ਉੱਡ ਗਿਆ। ਉਹ ਪਹਿਲਾਂ ਤਾਂ ਨਹੀਂ ਕਦੇ ਉੱਡਿਆ, ਆਵੇ ਆ ਗਿਆ। ਮੈਂ ਭੜਕਾਉਣਾ ਯਾਰ ਫੇਰ ਤੁਹਾਨੂੰ। ਲਓ ਵੀ ਬਾਈ ਬਿਠਾ ਲਿਆ ਬੱਚਾ, ਆਹ ਦੇ ਬੈਠਾ, ਆਹ ਦੇ ਆ ਗਿਆ, ਆ ਗਿਆ ਸਿੱਧਾ ਛਤਰੀ ਦੇ ਘਰੇ। ਵਧਾਈਆਂ ਸਾਰਿਆਂ ਨੂੰ, ਮੈਂ ਤਾਂ ਕਿਹਾ ਟੱਪ ਗਿਆ ਅੱਜ, ਪਰ ਆ ਗਿਆ ਯਾਰ। ਚਲੋ ਇਹਨਾਂ ਨੂੰ ਵੀ ਤਾੜਦੇ ਆ, ਫੇਰ ਹੀ ਸਫਾਈ ਕਰਦੇ ਆ ਯਾਰ। ਛੋਟੇ ਬੱਚੇ ਬਾਹਰ ਬੈਠੇ ਰਹਿਣ ਦਿੰਦੇ ਆ, ਮਿੰਟੋ ਮਿੰਟੀ ਸਫਾਈ ਕਰਕੇ ਤੇ ਐਂਡ ਕਰਕੇ ਵੀਡੀਓ ਦਾ ਯਾਰ। ਇੱਕ ਤਾਂ ਗਰਮੀ ਜ਼ਿਆਦਾ ਹੈ, ਇੱਕ ਹੋਰ ਨਾ ਕੋਈ ਉੱਡ ਜੇ, ਹੁਣ ਆਹ ਨਾ ਉੱਡ ਜੇ ਕਿਤੇ, ਹੋਰ ਨਹੀਂ ਅੱਬ ਖੜਾ ਹੋ ਜੇ ਕਿਤੇ ਕੋਈ। ਲਓ ਵੀ ਬਾਈ ਕਰੋ ਚੈੱਕ ਸਫਾਈ, ਠੀਕ ਹੈ ਜੀ। ਤੇ ਹੁਣ ਆਪਾਂ ਬੱਚੇ ਛੱਡ ਦਈਏ ਮਿੰਟੋ ਮਿੰਟੀ ਅੰਦਰ। ਇਹ ਆ ਲੈ, ਚੱਲ ਬਈ, ਚੱਲ ਬਈ, ਚੱਲ ਬਈ ਤੇ ਚੱਲ ਬਈ। ਹੁਣ ਜਾਲ ਰੱਖ ਦਈਏ ਖੋਲ੍ਹ ਕੇ ਮੂਹਰੇ, ਕਬੂਤਰੀਆਂ ਵੀ ਅੰਦਰ ਕਰਕੇ, ਤੇ ਇੱਕ ਲਾਲ ਸਰੀ ਬੰਨੀ ਵੀ ਆ ਉਹ ਭੜਕਾਉਣ ਲਈ। ਪੱਠਾ ਜਿਹਾ ਪਤਾ ਨਹੀਂ ਕਿੱਥੇ ਬਹਿ ਗਿਆ ਯਾਰ, ਪਤਾ ਨਹੀਂ ਤਾਂ ਆ ਗਿਆ ਤੇ ਪਤਾ ਨਹੀਂ ਫੜ ਲਿਆ ਕਿਸੇ ਨੇ। ਹੈ ਹੋ ਜਾਈ ਉਹ। ਆ ਲਓ ਵੀ ਭਾਜੋ ਅੰਦਰ, ਭਾਜੋ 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 ਭਾਜੋ। ਦਰਵਾਜ਼ਾ ਲਾ ਦਈਏ ਬਈ, ਹੋਰ ਨਾ ਕੋਈ ਬਾਹਰ ਨਿਕਲੇ ਵੇ। ਇੱਥੋਂ ਜਾਲ ਕੱਸ ਦਈਏ ਤੇ ਲਾਲ ਸਰੀ ਖੋਲ ਦਈਏ।